ਅਵੇਅਰਨੈਸ ਆਰਗਨ ਡੋਨੇਸ਼ਨ ਦੀ ਆਪਣੇ ਨਾਰਥ 'ਚ, ਸਾਊਥ 'ਚ ਕਾਫੀ ਜ਼ਿਆਦਾ ਹੈ, ਨਾਰਥ 'ਚ ਬਹੁਤ ਘੱਟ ਹੈ। ਬਾਡੀ ਵਗੈਰਾ ਦੀ ਡੋਨੇਸ਼ਨ ਦੀ ਤਾਂ ਫਿਰ ਵੀ ਜਾਣਕਾਰੀ ਹੈ, ਆਰਗਨ ਡੋਨੇਸ਼ਨ ਬਾਰੇ ਅਵੇਅਰਨੈਸ ਦੀ ਇਹਨਾਂ ਨੇ ਇੱਕ ਮੁਹਿੰਮ ਚਲਾਈ ਹੈ। ਉਸੇ ਕੜੀ ਦੇ ਵਿੱਚ ਇਹਨਾਂ ਨੇ ਅੱਜ ਇੱਕ ਇੱਥੇ ਇਵੈਂਟ ਅਸੀਂ ਰੱਖਿਆ ਸੀ ਬਠਿੰਡਾ ਸਾਈਕਲਿੰਗ ਗਰੁੱਪ ਦੇ ਨਾਲ ਰਲ ਕੇ। ਆਈਐਮਏ ਦੇ ਵੀ ਸਾਰੇ ਇਨਵੋਲਵ ਸੀਗੇ ਜੀ। ਫਾਇਰ ਬ੍ਰਿਗੇਡ ਤੋਂ ਅਸੀਂ ਚੱਲੇ ਸੀਗੇ ਰਾਈਡ ਕਰਕੇ, ਡੀਸੀ ਸਾਹਿਬ ਨੇ ਫਲੈਗ ਆਫ ਕੀਤਾ ਸੀਗਾ। ਤੇ ਕੱਲ ਮਦਾਨ ਸਾਹਿਬ ਦੇ ਥਰੂ ਮੈਂ ਅਪਰੋਚ ਕੀਤੀ ਸੀ। ਮੈਂ ਕਿਹਾ ਇੱਕ ਬਹੁਤ, ਇਹਨਾਂ ਨੂੰ ਡਾਕਟਰ ਸਾਹਿਬ ਨੇ ਦੱਸਿਆ, ਬਹੁਤ ਐਨਰਜੈਟਿਕ ਗਰੁੱਪ ਹੈ ਸਾਡੇ ਯੰਗਸਟਰਸ ਦਾ ਰੋਜ਼ ਗਾਰਡਨ ਦੇ ਵਿੱਚ। ਮੈਂ ਤਾਂ ਯੰਗਸਟਰਸ ਹੀ ਕਹੂੰਗਾ ਜੀ। ਐਨਰਜੀ ਲੈਵਲ ਦੇਖੋ ਜੀ, ਡਾਕਟਰ ਸਾਹਿਬ ਦੇਖੋ ਤੁਸੀਂ। ਹਾਂ, ਅਸੀਂ ਉਹੀ ਇੱਕ ਸਲੋਗਨ ਦਿੰਦੇ ਹੁੰਦੇ ਆ ਜੀ ਕਿ ਜੇ ਹਸਪਤਾਲ ਖਾਲੀ ਕਰਨੇ ਆ ਤਾਂ ਖੇਡ ਦੇ ਮੈਦਾਨ ਭਰ ਦਿਓ। ਇਹ ਵੀ ਇੱਕ ਐਕਟੀਵਿਟੀ ਆ, ਸਪੋਰਟਸ ਐਕਟੀਵਿਟੀ, ਚਾਹੇ ਸਾਈਕਲਿੰਗ ਹੋਵੇ, ਚਾਹੇ ਜੋ ਵੀ ਤੁਸੀਂ ਇਹ ਕਲੈਪਿੰਗ ਕਰਦੇ ਹੋ, ਇੱਕ ਐਕਟੀਵਿਟੀ ਆ। ਪਹਿਲੀ ਗੱਲ ਤਾਂ ਸਵੇਰੇ ਆਪਾਂ ਜਦੋਂ ਘਰੋਂ ਨਿਕਲਣਾ, ਇਹੀ ਬਹੁਤ ਵੱਡੀ ਇੱਕ ਅਚੀਵਮੈਂਟ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਤੇ ਉਸ ਕਰਕੇ ਅਸੀਂ ਮਦਾਨ ਸਾਹਿਬ ਨੂੰ ਕਿਹਾ ਕਿ ਅਸੀਂ ਇਨਵੋਲਵ ਕਰਕੇ ਆਪਾਂ ਇੱਕ ਸੁਨੇਹਾ ਆਪਣੇ ਸ਼ਹਿਰ ਦੇ ਵਿੱਚ ਜਾਵੇ, ਕਿਉਂਕਿ ਤੁਸੀਂ ਸਾਰੇ ਆਪਣੇ ਇਲਾਕੇ ਦੇ ਬ੍ਰਾਂਡ ਐਂਬੈਸਡਰਸ ਹੈਗੇ ਹੋ, ਕਿ ਇੱਕ ਆਰਗਨ ਡੋਨੇਸ਼ਨ ਦੇ ਉੱਤੇ ਇੱਕ ਆਪਾਂ ਮੈਸੇਜ ਦਈਏ। ਮੈਂ ਡਾਕਟਰ ਸਾਹਿਬ ਨੂੰ
ਆ ਸਾਡੇ ਛੋਟੂ ਨੂੰ ਵੀ ਸੁਣ ਲਿਓ ਜੀ ਮਾੜੀ ਗੱਲ। ਆ 92 ਦਾ ਛੋਟੂ।
ਹਾਂਜੀ, ਹਾਂਜੀ।
ਛੋਟੂ। ਇਹ ਬਹੁਤ ਅੱਛਾ ਕੰਮ ਕਰਦੇ ਆ, ਲੇਕਿਨ ਸਾਈਕਲਿੰਗ ਦੇ ਵਿੱਚ ਇੱਕ ਨੁਕਸ ਆ ਵੀ ਪਹਿਲੇ ਦਿਨ ਦਾ ਉਹ ਜਾਂਦੇ ਗੋਨਿਆਣੇ ਤੱਕ, ਅਗਲੇ ਦਿਨ ਜੈਤੋ ਤੱਕ, ਫਿਰ ਕੋਟਕਪੂਰੇ, ਫਿਰ ਫਰੀਦਕੋਟ, ਫਿਰ ਫਿਰੋਜ਼ਪੁਰ। ਇਹ ਜਦੋਂ ਐਕਸੈਸ ਹੋ ਜਾਂਦਾ ਹੈ ਨਾ ਜੀ, excess of everything is bad.
ਪਤਾ ਨਹੀਂ ਤੁਹਾਨੂੰ ਜਿਹੜਾ ਮਿਲਿਆ ਹੈ, ਅਸੀਂ ਰੋਜ਼ ਸਾਰੇ ਪ੍ਰੋਫੈਸ਼ਨਲ ਹੈ ਜੀ, ਡਿਊਟੀਆਂ ਤੇ ਜਾਣ ਵਾਲੇ ਆ। ਜਿਵੇਂ 5:30 ਨਿਕਲਦੇ ਆ, ਮੈਕਸਿਮਮ 7 ਵਜੇ ਤੱਕ ਰਾਈਡ ਸਾਡੀ ਖਤਮ ਹੋ ਜਾਂਦੀ ਹੈ, ਕੰਮਾਂ ਕਾਰਾਂ ਜਾਂਦੇ ਆ। ਫਲੋ ਹੁੰਦਾ ਜੀ, ਆਪਾਂ ਕਿਸੇ ਵੀ ਚਾਹੇ ਦਰਿਆਵਾਂ ਨੂੰ ਵੀ ਨਹੀਂ ਬੰਨ੍ਹ ਲਾ ਸਕਦੇ, ਉਵੇਂ ਹੀ ਇਹ ਜਿਹੜੇ ਐਨਰਜੀ ਵਾਲੇ ਬੰਦੇ ਜਾਂਦੇ ਆ, ਕਿਉਂਕਿ ਸਾਡਾ ਵੀ ਜਿਵੇਂ ਤੁਹਾਡਾ ਗਰੁੱਪ ਹੈਗਾ, ਇਹਦੇ ਵਿੱਚ ਹਰ ਐਨਰਜੀ ਲੈਵਲ ਦੇ ਆ, ਮਤਲਬ 15 ਸਾਲ ਤੋਂ ਲੈ ਕੇ ਜਿਹੜੇ ਮੈਕਸਿਮਮ 85 ਸਾਲ ਤੱਕ ਦੇ ਮੈਂਬਰ ਹੈਗੇ ਆ। ਤੇ ਹਾਂਜੀ।
ਇੱਕ ਗੱਲ ਹੋਰ ਆ ਬਾਊ ਜੀ।
ਸਾਡੇ ਨਾਲ।
ਸਾਰਿਆਂ ਨੂੰ ਪਿਆਰ ਭਰੀ।